ਲਾਹੌਰ ਦਾ ਪਹਿਲਾ ਦਰਵਾਜ਼ਾ ਸਰ, ਰੁਸ਼ਨਾਈ ਗੇਟ।
ਆਪਾਂ ਜੀ ਹੁਣ ਠੀਕ ਹੈ ਜੀ, ਆਹ ਦੇਖ ਰਹੇ ਹਾਂ ਜੀ ਖੂਨੀ ਦਰਵਾਜ਼ਾ, ਜਿਹਨੂੰ ਖੂਨੀ ਦਰਵਾਜ਼ਾ ਕਹਿਣ ਲੱਗੇ ਆ ਜਦੋਂ ਨੌ ਨਿਹਾਲ ਦੀ ਇੱਥੇ ਕਤਲ ਹੋਇਆ ਸੀ।
ਐਂਟਰ ਹੁੰਦੇ ਸਰ।
ਨੌ ਨਿਹਾਲ ਸਿੰਘ ਅ, ਮਹਾਰਾਜਾ ਰਣਜੀਤ ਸਿੰਘ ਦਾ ਪੋਤਾ ਸੀ, ਜਿਹਨੂੰ ਡੋਗਰੇ ਨੇ ਕਤਲ ਕੀਤਾ ਸੀ ਤੇ ਨਾਲ ਆਪਣਾ ਮੁੰਡਾ ਵੀ ਉਹਨੇ ਕਤਲ ਕਰ ਅ, ਉਹਦਾ ਵੀ ਵਿੱਚ ਹੀ ਕਤਲ ਹੋ ਗਿਆ ਸੀ। ਇੱਥੋਂ ਇਹਦਾ ਛੱਜਾ ਸਿੱਟਿਆ ਗਿਆ ਸੀ ਤੇ ਨਾਲ ਉਹਦਾ ਆਪਣਾ ਵੀ, ਆਪਣਾ ਮੁੰਡਾ ਜਾਂ ਪੋਤਾ ਮੈਨੂੰ ਹੁਣ ਯਾਦ ਨਹੀਂ, ਉਹ ਵੀ ਵਿੱਚੇ ਹੀ ਅ, ਉਹਦਾ ਵੀ ਉਹਦੀ ਵੀ ਮੌਤ ਹੋਈ ਸੀ। ਸਿਰਫ ਰਾਜ ਭਾਗ ਲਈ ਅ, ਨੌ ਨਿਹਾਲ ਸਿੰਘ ਅ, ਨੂੰ ਕਤਲ ਕੀਤਾ ਤੇ ਨਾਲ ਆਪਣੇ ਮੁੰਡੇ ਦੀ ਵੀ ਬਲੀ ਦਿੱਤੀ। ਇਹਦਾ ਪਹਿਲਾ ਨਾਂ ਸੀ ਅ, ਰੋਸ਼ਨੀ ਦਰਵਾਜ਼ਾ, ਜਿੱਥੋਂ ਕਿ ਲਾਹੌਰ ਦੇ ਵਿੱਚ ਐਂਟਰ ਹੋਇਆ ਜਾਂਦਾ ਸੀ, ਪਰ ਉਸ ਤੋਂ ਬਾਅਦ ਇਹਦਾ ਨਾਂ ਅ, ਪੈ ਗਿਆ ਖੂਨੀ ਦਰਵਾਜ਼ਾ। ਇੱਥੇ ਸ- ਸੱਜਾ ਸਿੱਟ ਕੇ ਕਤਲ ਕੀਤਾ ਸੀਗਾ ਜੀ। ਇਹ ਹੈਗਾ ਬਿਲਕੁਲ ਅ, ਗੁਰਦੁਆਰਾ ਡੇਰਾ ਸਾਹਿਬ ਆ ਜਿਹੜਾ, ਉਹਦੇ ਨਾਲ ਡੇਰਾ ਸਾਹਿਬ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ, ਉਹ ਹੈਗੀ ਆ ਆ ਜਗ੍ਹਾ ਜਿੱਥੇ ਸ਼ਹੀਦ ਕੀਤਾ ਸੀ ਗੁਰੂ ਅਰਜਨ ਦੇਵ ਜੀ ਨੂੰ। ਤੇ ਇੱਥੇ ਇਹਦਾ ਹੁਣ ਮੈਨੂੰ ਪਤਾ ਨਹੀਂ, ਪਰ ਇੱਥੇ ਗਣੇਸ਼ ਜੀ ਦੀ ਤੇ ਇੱਕ ਹੋਰ ਦੇਵਤਿਆਂ ਦੀ ਮੂਰਤ ਫੋਟੋਆਂ ਬਣੀਆਂ ਹੋਈਆਂ। ਤੇ ਇਹ ਇੰਨੀ ਕੁ ਵੀਡੀਓ ਸੀ ਸਿਰਫ ਅਹ, ਖੂਨੀ ਦਰਵਾਜ਼ੇ ਦੀ ਵੀਡੀਓ ਤੁਸੀਂ ਹੁਣ ਦੇਖ ਰਹੇ ਹੋ। ਤੇ ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਰੱਬ ਰਾਖਾ। ਕਬੂਤਰ ਇੱਥੇ ਬਹੁਤ ਆ ਜੀ। ਚਲੋ ਜੀ।